ਧੌਲਾਧਾਰ ਦੀਆਂ ਹਸੀਨ ਵਾਦੀਆਂ ਦੇ ਵਿੱਚ ਸਥਿਤ ਪਠਾਨਕੋਟ Mini Goa, ਜੋ ਸੂਬਾ ਸਰਕਾਰ ਦੇ ਵੱਲੋਂ ਟੂਰਿਸਟ ਸਪੋਟ ਵਜੋਂ ਪ੍ਰਮੋਟ ਕੀਤਾ ਜਾ ਰਿਹਾ ਹੈ, ਹਾਲ ਹੀ ਦੇ ਵਿੱਚ ਹੋਈ ਤੇਜ਼ ਬਰਸਾਤ ਕਾਰਨ ਪਾਣੀ ਦੇ ਨਾਲ ਭਰਿਆ ਹੋਇਆ ਹੈ। ਰਣਜੀਤ ਸਾਗਰ ਡੈਮ ਵਿਖੇ ਪਾਣੀ ਦਾ ਪੱਧਰ ਵਧਣ ਦੇ ਨਾਲ ਇਹ ਸਥਾਨ ਪਾਣੀ ਹੇਠ ਦੱਬ ਗਿਆ ਹੈ, ਜਿਸ ਕਾਰਨ ਸੈਲਾਨੀਆਂ ਨੂੰ ਨਜ਼ਾਰੇ ਦਾ ਲੁਤਫ ਨਹੀਂ ਮਿਲ ਰਿਹਾ ਅਤੇ ਉਹ ਨਿਰਾਸ਼ ਹੋ ਕੇ ਵਾਪਿਸ ਚਲੇ ਜਾ ਰਹੇ ਨੇ। ਜਿੱਥੇ ਸੈਲਾਨੀਆਂ ਦਾ ਮਜ਼ਾ ਖਰਾਬ ਹੋ ਰਿਹਾ ਹੈ, ਉੱਥੇ ਹੀ ਇਸ ਸਥਾਨ ਤੇ ਕੰਮ ਕਰਨ ਵਾਲੇ ਕਾਮਿਆਂ ਦਾ ਕੰਮ ਵੀ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕਾ ਹੈ। ਕਾਮਿਆਂ ਦਿਹਾੜੀਆਂ ਲਗਾਉਣ ਦੇ ਲਈ ਮਜਬੂਰ ਨੇ। ਸੈਲਾਨੀਆਂ ਨੇ ਦੱਸਿਆ ਕਿ ਉਹਨਾਂ ਨੇ Mini Goa ਬਾਰੇ ਬਹੁਤ ਸੁਣਿਆ ਸੀ ਅਤੇ ਇਸ ਸਥਾਨ ਦਾ ਲੁਤਫ ਲੈਣ ਦੇ ਲਈ ਉਹ ਆਏ ਸਨ, ਪਰ ਪਾਣੀ ਨਾਲ ਭਰੇ ਹੋਏ ਹਾਲਾਤਾਂ ਨੇ ਉਹਨਾਂ ਨੂੰ ਨਿਰਾਸ਼ ਕਰ ਦਿੱਤਾ ਹੈ। ਕਾਮਿਆਂ ਨੇ ਦੱਸਿਆ ਕਿ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਇਹ Mini Goa ਇਸ ਸਮੇਂ ਪਾਣੀ ਦੀ ਮਾਰ ਹੇਠ ਹੈ, ਜਿਸ ਕਾਰਨ ਸੈਲਾਨੀ ਘੱਟ ਹੋ ਰਹੇ ਨੇ ਅਤੇ ਕੰਮ ਰੁਕ ਚੁੱਕਿਆ ਹੈ। ਸਥਾਨਕ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਇਸ ਸਥਿਤੀ ਨੂੰ ਨਿਯੰਤਰਿਤ ਕਰਨ ਦੇ ਲਈ ਜਲਦ ਕਾਰਵਾਈ ਦੀ ਲੋੜ ਹੈ। Star News Punjabi Tv ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਤੇ ਮੇਰਾ ਨਾਮ ਅਬੇ ਹੈ, ਇਹ ਮੇਰਾ ਯਾਰ ਰਾਜਨ ਹੈ ਤੇ ਆਪਾਂ ਇੱਧਰ ਘੁੰਮਣ ਆਏ ਸੀ। ਇੱਧਰ ਬ- ਬਾੜ ਦੇ ਬਾਅਦ ਅੱਜ ਹੀ ਆਏ ਸੀ, ਪਰ ਅੱਜ ਤੱਕ ਪਾਣੀ ਨਹੀਂ ਸਾਫ਼ ਹੋਇਆ ਤੇ ਬਸ ਮਾਯੂਸ ਹੋ ਕੇ ਹੁਣ ਆਪਾਂ ਵੀ ਘਰ ਜਾਣ ਲੱਗੇ ਆ।
ਸੰਦੀਪ ਸਿੰਘ ਭਾਈ।
ਸੁਨੀਲ ਜੀ, ਕਿੱਥੋਂ ਆਏ ਹੋ?
ਅਸੀਂ ਭਾਈ ਗੁਰਦਾਸਪੁਰ ਤੋਂ ਆਏ ਹਾਂ।
ਕੀ ਕਰਨਾ ਸੀ?
ਘੁੰਮਣ ਆਏ ਭਾਈ, ਵੇਖਿਆ ਇੰਜੋਏ ਕਰਾਂਗੇ, ਪਰ ਪਾਣੀ ਪਾਣੀ ਹੋਇਆ ਸਾਰੇ ਬੰਨੇ। ਨਾ ਕੋਈ ਬੋਟਿੰਗ ਹੁੰਦੀ ਦੀ ਆ, ਨਾ ਕੋਈ ਐਕਟੀਵਿਟੀ ਹੁੰਦੀ ਇੱਥੇ। ਬੜੇ ਚਾਅ ਨਾਲ ਆਏ ਸੀ ਵੈਸੇ, ਪਰ ਮਜ਼ਾ ਨਹੀਂ ਰਿਹਾ ਉਹ ਵਾਲਾ ਹੁਣ।
ਹਾਂ ਜੀ, ਮੇਰਾ ਨਾਮ ਪਰਵਿੰਦਰ ਹੈ ਤੇ ਮੈਂ ਆਪਣੇ ਦੋਸਤਾਂ ਨਾਲ ਇੱਥੇ ਘੁੰਮਣ ਆਇਆ ਸੀ। ਮੈਂ ਪਠਾਨਕੋਟ ਦਾ ਹੀ ਰਹਿਣ ਵਾਲਾ ਤੇ ਕਾਫੀ ਟਾਈਮ ਬਾਅਦ ਆਪਾਂ ਵਿਜ਼ਿਟ ਕੀਤਾ ਇੱਥੇ, ਪਰ ਪਾਣੀ ਕਾਫੀ ਜ਼ਿਆਦਾ ਹੋ ਚੁੱਕਿਆ ਹੈ, ਕੋਈ ਐਕਟੀਵਿਟੀ ਵੀ ਨਹੀਂ ਹੋ ਪਾ ਰਹੀ ਤੇ ਹੁਣ ਕਾਫੀ ਨਿਰਾਸ਼ਾ ਲੈ ਕੇ ਵਾਪਸ ਜਾਣਾ ਪੈ ਰਿਹਾ ਹੈ। ਤੇ ਉਮੀਦ ਇਹੀ ਹੈ ਕਿ ਕੁਝ ਟਾਈਮ ਤੱਕ ਪਾਣੀ ਥੱਲੇ ਉਤਰ ਜਾਏਗਾ ਤੇ ਲੋਕ ਦੁਬਾਰਾ ਆਣੇ ਸ਼ੁਰੂ ਹੋਣਗੇ। ਤੇ ਬਸ ਇਹੀ ਹੈ ਕਿ ਲੋਕਾਂ ਨੂੰ ਫਿਲਹਾਲ ਸੂਚਿਤ ਕੀਤਾ ਜਾਂਦਾ ਹੈ ਕਿ ਇੱਥੇ ਐਕਟੀਵਿਟੀ ਕੋਈ ਹੋ ਨਹੀਂ ਪਾ ਰਹੀ ਤੇ ਆਪਣਾ ਫਿਰ ਵੀ ਤੁਸੀਂ ਆ ਕੇ ਇੰਜੋਏ ਕਰ ਸਕਦੇ ਹੋ ਥੋੜਾ ਬਹੁਤ ਫੈਮਿਲੀ ਨਾਲ।